Chauhan classes ਦੀ ਵਿਆਕਰਨ PYQ ਲੜੀ ਦੇ 23ਵੇਂ ਲੈਕਚਰ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਦੋਸਤੋ। ਦੋਸਤੋ, ਅਸੀਂ ਆਪਣੀਆਂ ਪਿਛਲੀਆਂ ਕਲਾਸਾਂ ਦੀ ਲਗਾਤਾਰਤਾ ਦੇ ਵਿੱਚ, ਜਿਨ੍ਹਾਂ ਦਾ ਲਿੰਕ ਅਸੀਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਪਾ ਦਿੱਤਾ ਹੈ, ਉਸੇ ਲਗਾਤਾਰਤਾ ਦੇ ਵਿੱਚ ਅੱਜ ਅਸੀਂ ਕਰਨ ਜਾ ਰਹੇ ਹਾਂ ਵਿਸਮਕ ਦੇ ਬਾਰੇ ਕਿ ਵਿਸਮਕ ਕੀ ਹੁੰਦਾ ਹੈ। ਸਭ ਤੋਂ ਪਹਿਲਾਂ ਤਾਂ ਅਸੀਂ ਪਰਿਭਾਸ਼ਾ ਕਰਦੇ ਹਾਂ ਵਿਸਮਕ ਦੀ। ਕੀ ਹੈ ਵਿਸਮਕ ਦੀ ਪਰਿਭਾਸ਼ਾ? ਖੁਸ਼ੀ, ਗਮੀ, ਹੈਰਾਨੀ, ਭੈ ਜਾਂ ਪ੍ਰਸ਼ੰਸਾ ਆਦਿ ਦੇ ਭਾਵਾਂ ਨੂੰ ਪ੍ਰਗਟ ਕਰਨ ਲਈ ਸੁਭਾਵਿਕ ਹੀ ਮੂੰਹੋਂ ਨਿਕਲੇ ਸ਼ਬਦ ਵਿਸਮਕ ਕਹਾਉਂਦੇ ਹਨ। ਖੁਸ਼ੀ, ਗਮੀ ਜਾਂ ਕਿਸੇ ਹੋਰ ਭਾਵਨਾ ਨੂੰ ਵਿਅਕਤ ਕਰਨ ਵਾਸਤੇ ਸੁਭਾਵਿਕ ਹੀ ਮੂੰਹੋਂ ਨਿਕਲੇ। ਅਗਲੀ ਗੱਲ, ਵਿਸਮਕ ਸ਼ਬਦ ਨਾਲ ਵਿਸਮਕ ਚਿੰਨ੍ਹ ਵੀ ਵਰਤਿਆ ਜਾਂਦਾ ਹੈਗਾ। ਜਿਹੜਾ ਇਹ ਹੈ ਕਿਸੇ ਖੁਸ਼ੀ ਵਾਸਤੇ ਅਸੀਂ ਵਰਤਦੇ ਹੈਗੇ, ਮੈਂ ਆਹਾ, ਖੂਬ, ਵਾਹ, ਬੱਲੇ, ਇਹ ਤਾਂ ਹੋ ਗਿਆ ਵਿਸਮਕ। ਜਿਹੜਾ ਇਸ ਤੋਂ ਬਾਅਦ ਅਸੀਂ ਡੰਡੀ ਖਿੱਚ ਕੇ ਤੇ ਹੇਠਾਂ ਇਹ ਬਿੰਦੀ ਲਾਉਂਦੇ ਹਾਂ, ਇਹ ਵਿਸਮਿਕ ਚਿੰਨ੍ਹ ਕਹਾਉਂਦਾ। ਇਹ ਅੰਤਰ ਹੈ ਵਿਸਮਿਕ ਤੇ ਵਿਸਮਿਕ ਚਿੰਨ੍ਹ ਦੇ ਵਿੱਚ। ਹਰ ਵਿਸਮਿਕ ਸ਼ਬਦ ਦੇ ਨਾਲ ਵਿਸਮਿਕ ਚਿੰਨ੍ਹ ਜ਼ਰੂਰ ਲੱਗਦਾ ਹੈ। ਅਰਥ ਦੇ ਪੱਖ ਤੋਂ ਵਿਸਮਿਕ 9 ਪ੍ਰਕਾਰ ਦਾ ਹੁੰਦਾ ਹੈ। ਅਰਥ ਦੇ ਪੱਖ ਤੋਂ ਵਿਸਮਿਕ ਕਿੰਨੇ ਪ੍ਰਕਾਰ ਦਾ ਹੁੰਦਾ ਹੈ? 9 ਪ੍ਰਕਾਰ ਦਾ। ਇਹ ਸਵਾਲ ਅਕਸਰ ਪੇਪਰਾਂ ਦੇ ਵਿੱਚ ਆਉਂਦਾ ਹੈਗਾ। ਸਭ ਤੋਂ ਪਹਿਲਾਂ ਅਸੀਂ ਗੱਲ ਕਰਦੇ ਹਾਂ ਪ੍ਰਸ਼ੰਸਾਵਾਚਕ ਵਿਸਮਿਕ ਦੀ। ਕੀ ਹੈ? ਜਿਨ੍ਹਾਂ ਸ਼ਬਦਾਂ ਤੋਂ ਪ੍ਰਸ਼ੰਸਾ ਜਾਂ ਹੱਲਾਸ਼ੇਰੀ ਦੇ ਭਾਵ ਪ੍ਰਗਟ ਹੋਣ, ਜਿਵੇਂ ਵਾਹ, ਬੱਲੇ ਬੱਲੇ, ਸ਼ਾਬਾਸ਼, ਅਸ਼ਕੇ, ਸਦਕੇ, ਆਹਾ, ਖੂਬ ਜਾਂ ਇਸ ਤਰ੍ਹਾਂ ਦਾ ਕੋਈ ਵੀ ਹੋਰ ਸ਼ਬਦ ਹੋ ਸਕਦਾ ਹੈਗਾ ਜਿਹੜਾ ਕਿਸੇ ਦੀ ਪ੍ਰਸ਼ੰਸਾ ਕਰਨ ਵਾਸਤੇ ਵਰਤਿਆ ਜਾ ਸਕਦਾ। ਜਿਵੇਂ ਅਸੀਂ ਕਹਿ ਦਈਏ ਵਾਹ, ਅੱਜ ਕੱਲ੍ਹ ਤੁਸੀਂ ਪੜ੍ਹਾਈ ਵਿੱਚ ਕਮਾਲ ਹੀ ਕਰ ਰਹੇ ਹੋ, ਤਾਂ ਉਹਦੀ ਕਿ ਸਾਹਮਣੇ ਵਾਲੇ ਦੀ ਪ੍ਰਸ਼ੰਸਾ ਕਰਨ ਵਾਸਤੇ ਸ਼ਬਦ ਵਰਤਿਆ, ਮੂੰਹੋਂ ਨਿਕਲਿਆ ਜਿਹੜਾ ਸੁਭਾਵਿਕ ਤੌਰ ਤੇ ਵਾਹ। ਬੱਲੇ ਬੱਲੇ, ਅੱਜ ਕੱਲ੍ਹ ਕੁੜੀਆਂ ਖੇਡਾਂ ਵਿੱਚ ਬਹੁਤ ਚੰਗਾ ਨਾਮਣਾ ਕਮਾ ਰਹੀਆਂ ਹਨ, ਤਾਂ ਬੱਲੇ ਬੱਲੇ ਕੀ ਹੋ ਗਿਆ? ਕੁੜੀਆਂ ਦੀ ਪ੍ਰਸ਼ੰਸਾ ਵਾਸਤੇ ਹੋ ਗਿਆ। ਇਸ ਤਰ੍ਹਾਂ ਦੇ ਬਾਕੀ ਸ਼ਬਦ ਨੇਗੇ। ਅੱਗੇ ਆ ਗਿਆ ਹੈਰਾਨੀ ਵਾਚਕ ਵਿਸਮਕ। ਜਿਨ੍ਹਾਂ ਸ਼ਬਦਾਂ ਤੋਂ ਹੈਰਾਨੀ ਦੇ ਭਾਵ ਪ੍ਰਗਟ ਹੋਣ, ਹੈਰਾਨੀ ਵਾਚਕ ਵਿਸਮਕ ਹੁੰਦੇ ਹਨ। ਜਿਵੇਂ ਹੈਂ, ਜਿਵੇਂ ਅਸੀਂ ਕਹਿੰਦੇ ਹਾਂ ਹੈਂ ਇਹ ਕੀ ਹੋ ਗਿਆ, ਹੈਂ ਇਹ ਕੀ ਵਾਪਰ ਗਿਆ, ਤਾਂ ਹੈਂ ਜਿਹੜਾ ਕੀ ਹੈਰਾਨੀ ਵਾਚਕ ਵਿਸਮਕ। ਬਈ ਵਾਹ, ਇਹ ਤਾਂ ਕਮਾਲ ਹੀ ਹੋਈ ਬਈ ਹੈ। ਇਹਦਾ ਮਤਲਬ ਹੈ ਗੱਲ ਕਰਨ ਵਾਲੇ ਬੰਦੇ ਦੇ ਵਾਸਤੇ ਹੈਰਾਨੀਜਨਕ ਗੱਲ ਹੋ ਗਈ ਜਿਹੜੀ ਵੀ ਉਹਨੂੰ ਸੁਭਾਵਿਕ ਤੌਰ ਤੇ ਸੰਭਾਵਨਾ ਹੈ ਨਹੀਂ ਸੀ। ਹਾਂ ਬਈ ਵਾਹ, ਇਸ ਕਰਕੇ ਇਹ ਕੀ ਹੋ ਗਿਆ? ਹੈਰਾਨੀ ਵਾਚਕ ਵਿਸਮਕ। ਹਲਾ ਸ਼ਬਦ ਹੈਗਾ, ਇਹ ਹੈਰਾਨੀ ਵਾਸਤੇ ਪ੍ਰਗਟ ਕੀਤਾ ਜਾਂਦਾ ਜਾਂ ਬੋਲਿਆ ਜਾਂਦਾ, ਉਹ ਇਸ ਤਰ੍ਹਾਂ ਇਹ ਹੈਰਾਨੀ ਵਾਸਤੇ ਬੋਲਿਆ ਜਾਂਦਾ ਹੈਗਾ ਸ਼ਬਦ। ਤਾਂ ਅਗਲੀ ਗੱਲ, ਜਿਹੜਾ ਹੈਰਾਨੀ ਵਾਚਕ ਵਿਸਮਕ ਹੈ ਤੇ ਪ੍ਰਸ਼ੰਸਾਵਾਚਕ ਵਿਸਮਕ ਹੈ, ਇਹਦੇ ਵਿੱਚ ਕੁਝ ਸ਼ਬਦਾਂ ਦੀ ਸਾਂਝ ਹੋ ਸਕਦੀ ਹੈ। ਹੈਰਾਨੀ ਵਾਚਕ ਵਿਸਮਕ ਹੈ ਜਿਹੜਾ, ਉਹ ਪ੍ਰਸ਼ੰਸਾਵਾਚਕ ਵਿਸਮਕ ਵੀ ਹੋ ਸਕਦਾ ਹੈ। ਜਿਹੜਾ ਪ੍ਰਸ਼ੰਸਾਵਾਚਕ ਵਿਸਮਕ ਹੈ, ਉਹ ਹੈਰਾਨੀ ਵਾਚਕ ਵਿਸਮਕ ਵੀ ਹੋ ਸਕਦਾ ਹੈ। ਉਹਦਾ ਪਤਾ ਸਾਨੂੰ ਵਾਕ ਤੋਂ ਲੱਗੂਗਾ ਕਿ ਵਾਕ ਦੇ ਵਿੱਚ ਹੁਣ ਇਹ ਹੈਰਾਨੀ ਵਾਚਕ ਵਿਸਮਕ ਹੈ ਜਾਂ ਇਹ ਪ੍ਰਸ਼ੰਸਾਵਾਚਕ ਵਿਸਮਕ ਹੈ। ਮਿਸਾਲ ਵਜੋਂ ਜਿਵੇਂ ਬੱਲੇ ਬੱਲੇ ਸ਼ਬਦ ਹੈਗਾ, ਤਾਂ ਸਾਨੂੰ ਇਹਦਾ ਵਾਕ ਤੋਂ ਪਤਾ ਲੱਗੂਗਾ ਹੁਣ ਵੀ ਇਹ ਹੈਰਾਨੀਵਾਚਕ ਹੈ ਕਿ ਵਿਸਮਕ ਹੈ। ਜਿਵੇਂ ਅਸੀਂ ਕਹਿਤਾ ਬੱਲੇ ਬੱਲੇ ਤੁਹਾਡਾ ਭਾਸ਼ਣ ਬਹੁਤ ਆਕਰਸ਼ਕ ਸੀ, ਭਾਵ ਬਹੁਤ ਅਟਰੈਕਟਿਵ ਸੀ, ਤਾਂ ਸਾਨੂੰ ਪੂਰੇ ਵਾਕ ਤੋਂ ਪਤਾ ਲੱਗਦਾ ਕਿ ਬੰਦੇ ਦੀ ਪ੍ਰਸ਼ੰਸਾ ਹੋ ਰਹੀ ਹੈ। ਤਾਂ ਕੀ ਹੈ ਫਿਰ ਇਹ? ਪ੍ਰਸ਼ੰਸਾਵਾਚਕ ਵਿਸਮਕ। ਪ੍ਰਸ਼ੰਸਾਵਾਚਕ ਵਿਸਮਕ। ਜੇ ਇਹੀ ਬੱਲੇ ਬੱਲੇ ਦੇ ਨਾਲ ਅਸੀਂ ਕਹਿਤਾ ਬੱਲੇ ਬੱਲੇ ਚੌਂਕ ਵਿੱਚ ਕਿੰਨੀ ਟ੍ਰੈਫਿਕ ਹੋ ਰਹੀ ਹੈ, ਬੱਲੇ ਬੱਲੇ ਚੌਂਕ ਵਿੱਚ ਕਿੰਨੀ ਭੀੜ ਲੱਗੀ ਹੋਈ ਹੈ, ਤਾਂ ਇਹ ਹੁਣ ਜਿਹੜਾ ਇਹ ਹੈ ਚੌਂਕ ਵਿੱਚ ਕਿੰਨੀ ਟ੍ਰੈਫਿਕ ਹੋ ਰਹੀ ਹੈ, ਇਹ ਪ੍ਰਸ਼ੰਸਾ ਤਾਂ ਹੈ ਨਹੀਂ ਗੀ, ਇਹ ਹੈਰਾਨੀ ਹੋ ਰਹੀ ਹੈ। ਬੋਲਣ ਵਾਲੇ ਨੂੰ, ਵਕਤੇ ਨੂੰ ਇਸ ਗੱਲ ਦੀ ਹੈਰਾਨੀ ਹੋ ਰਹੀ ਹੈ ਕਿ ਅੱਗੇ ਤਾਂ ਕਦੇ ਇੰਨੀ ਟ੍ਰੈਫਿਕ ਦੇਖੀ ਨਹੀਂ ਸੀ। ਇਸ ਕਰਕੇ ਇਹ ਕੀ ਹੋ ਗਿਆ? ਬੱਲੇ ਬੱਲੇ ਸ਼ਬਦ ਕੀ ਹੋ ਗਿਆ? ਇਹ ਹੈਰਾਨੀਵਾਚਕ ਵਿਸਮਕ ਹੋ ਗਿਆ, ਹੈਰਾਨੀਵਾਚਕ ਵਿਸਮਕ। ਹੁਣ ਅਗਲੀ ਗੱਲ ਇਹ, ਇਹਨੂੰ ਗੱਲ ਨੂੰ ਥੋੜਾ ਜਿਹਾ ਮੈਂ ਹੋਰ ਖੋਲ ਦਿਆਂ। ਜਿਹੜੇ ਇਹ ਸ਼ਬਦ ਨੇਗੇ ਵਿਸਮਕ ਸ਼ਬਦ ਜਿਨ੍ਹਾਂ ਦੀ ਅਸੀਂ ਗੱਲ ਕਰਦੇ ਹਾਂ, ਇਹਨਾਂ ਦਾ ਪ੍ਰਸੰਗ ਤੈਅ ਕਰੂਗਾ ਕਿ ਇਹ ਕਿਹੜੀ ਪ੍ਰਕਾਰ ਦਾ ਵਿਸਮਕ ਹੈ। ਇਹ ਹੈਰਾਨੀਵਾਚਕ ਹੈ, ਪ੍ਰਸ਼ੰਸਾਵਾਚਕ ਹੈ, ਸ਼ੋਕਵਾਚਕ ਹੈ। ਤਾਂ ਸਾਨੂੰ ਪੂਰੇ ਦੇ ਪੂਰੇ ਵਾਕ ਦੇ ਵਿੱਚੋਂ ਸੈਂਸ ਕਰਨਾ ਪੈਣਾ, ਪੂਰੇ ਦੇ ਪੂਰੇ ਵਾਕ ਵਿੱਚੋਂ ਸਮਝਣਾ ਪੈਣਾ ਵੀ ਹੁਣ ਇਹਦੇ ਅਰਥ ਕੀ ਬਣ ਗਏ। ਜਿਵੇਂ ਮਿਸਾਲ ਵਜੋਂ ਅਸੀਂ ਇਹਨਾਂ ਦੀ ਗੱਲ ਕੀਤੀ ਸੀ ਬੱਲੇ ਬੱਲੇ ਦੀ, ਤਾਂ ਸਾਨੂੰ ਵਾਕ ਦੇ ਵਿੱਚੋਂ ਪਤਾ ਲੱਗਿਆ ਕਿ ਇਹ ਹੈਰਾਨੀਵਾਚਕ ਵਿਸਮਕ ਹੈ, ਤਾਂ ਸਾਨੂੰ ਪੂਰੇ ਵਾਕ ਦੇ ਵਿੱਚੋਂ ਪਤਾ ਲੱਗਿਆ ਵੀ ਇਹ ਪ੍ਰਸ਼ੰਸਾਵਾਚਕ ਵਿਸਮਕ ਹੈ। ਅਗਲੀ ਸਾਡੇ ਕੋਲ ਵਿਸਮਕ ਦੀ ਕਿਸਮ ਹੈ ਦੋਸਤੋ, ਇੱਛਾਵਾਚਕ ਵਿਸਮਕ। ਜਿਹੜੇ ਸ਼ਬਦ ਤੋਂ ਮਾਨਸਿਕ ਇੱਛਾ ਦੇ ਭਾਵ ਪ੍ਰਗਟ ਹੋਣ, ਇੱਛਾਵਾਚਕ ਵਿਸਮਕ ਕਹਾਉਂਦਾ ਹੈ। ਮਾਨਸਿਕ ਇੱਛਾ ਦੇ ਭਾਵ ਜਿਵੇਂ ਕਾਸ਼, ਹੇ ਰੱਬਾ, ਹਾਏ ਜੇ, ਜੇ ਕਿਤੇ, ਹੇ ਵਾਹਿਗੁਰੂ, ਹੇ ਕਰਤਾਰ ਆਦਿ। ਇਹ ਤੋਂ ਇਲਾਵਾ ਹੋਰ ਵੀ ਹੋ ਜਿਵੇਂ ਹੇ ਅੱਲਾ, ਹੇ ਅਕਾਲ ਪੁਰਖ ਵਗੈਰਾ ਵਗੈਰਾ। ਹੁਣ ਇਹਨਾਂ ਤੋਂ ਆਪਾਂ ਨੂੰ ਇਹ ਪਤਾ ਲੱਗਦਾ ਹੈਗਾ ਇਹ ਸ਼ਬਦ ਬੋਲਣ ਤੋਂ ਬਾਅਦ ਵਕਤੇ ਨੇ ਆਪਦੀ ਇੱਛਾ ਪ੍ਰਗਟ ਕੀਤੀ ਹੁੰਦੀ ਹੈ। ਜਿਵੇਂ ਕਹਿ ਲਓ ਕਾਸ਼ ਮੈਂ ਪੰਛੀ ਹੁੰਦਾ, ਹੇ ਰੱਬਾ ਸੁੱਖ ਹੀ ਵਰਤਾਈ, ਹਨਾ, ਸੁੱਖ ਵਰਤਾਉਣ ਦੀ ਇੱਛਾ ਹੈਗੀ ਵਕਤੇ ਦੀ ਕਿ ਪ੍ਰਮਾਤਮਾ ਸੁੱਖ ਵਰਤਾਵੇ। ਹਾਏ ਜੇ ਮੈਂ ਠੀਕ ਹੋ ਜਾਵਾਂ, ਹਨਾ, ਉਹ ਠੀਕ ਹੋਣਾ ਉਹਦੀ ਇੱਛਾ ਹੋਗੀ। ਜੇ ਕਿਤੇ ਅੱਜ ਕੱਲ ਪੰਛੀਆਂ ਦੀ ਵੀ ਕਦਰ ਹੁੰਦੀ, ਤਾਂ ਉਹਦੀ ਇੱਛਾ ਵੀ ਪੰਛੀਆਂ ਦੀ, ਪੇੜ ਪੌਦਿਆਂ ਦੀ ਕਦਰ ਹੋਵੇ, ਇਹ ਇੱਛਾਵਾਚਕ ਵਿਸਮਕ ਹੋ ਗਿਆ। ਹੇ ਵਾਹਿਗੁਰੂ ਸੁੱਖ ਹੀ ਵਰਤਾਈ, ਸੁੱਖ ਵਰਤਾਏ ਜਾਣ ਦੀ ਇੱਛਾ ਹੈ ਵਕਤ ਦੀ, ਇਸ ਕਰਕੇ ਇਸ ਤੋਂ ਪਹਿਲਾਂ ਬੋਲੇ ਜਾਣ ਵਾਲੇ ਇਹ ਸ਼ਬਦ ਕੀ ਹੋ ਗਏ? ਇੱਛਾਵਾਚਕ ਵਿਸਮਕ।
ਸ਼ੋਕਵਾਚਕ ਵਿਸਮਕ। ਸ਼ੋਕ ਤੋਂ ਭਾਵ ਹੁੰਦਾ ਹੈਗਾ ਦੁੱਖ। ਸ਼ੋਕ ਜਾਂ ਸ਼ੋਕ, ਇਹਦਾ ਮਤਲਬ ਹੁੰਦਾ ਦੁੱਖ, ਅਫਸੋਸ ਵਾਸਤੇ ਵਰਤਿਆ ਜਾਂਦਾ ਹੈ ਸ਼ਬਦ ਸ਼ੋਕਵਾਚਕ ਵਿਸਮਕ। ਜਿਸ ਸ਼ਬਦ ਤੋਂ ਦੁੱਖ ਜਾਂ ਅਫਸੋਸ ਦੇ ਭਾਵ ਪ੍ਰਗਟ ਹੋਣ, ਸ਼ੋਕਵਾਚਕ ਵਿਸਮਕ ਕਹਾਉਂਦਾ ਹੈ। ਜਿਵੇਂ ਅਫਸੋਸ, ਜਿਵੇਂ ਅਸੀਂ ਕਿਸੇ ਹਾਦਸੇ ਦੇ ਬਾਰੇ ਦੁੱਖ ਪ੍ਰਗਟ ਕਰਨ ਤੋਂ ਪਹਿਲਾਂ ਸ਼ਬਦ ਬੋਲਦੇ ਹਾਂ, ਅਫਸੋਸ ਬਹੁਤ ਮਾੜਾ ਹੋਇਆ। ਅਫਸੋਸ ਕੀ ਹੋ ਗਿਆ? ਸ਼ੋਕਵਾਚਕ ਵਿਸਮਕ। ਹਾਏ ਕਿੰਨਾ ਮਾੜਾ ਹਾਦਸਾ ਹੋਇਆ। ਹਾਏ ਕੀ ਹੈ? ਸ਼ੋਕਵਾਚਕ ਵਿਸਮਕ, ਦੁੱਖ ਨੂੰ ਪ੍ਰਗਟ ਕਰ ਰਿਹਾ ਹੈ। ਊਈ, ਐਸੇ ਤਰ੍ਹਾਂ ਊਈ ਸ਼ਬਦ ਵੀ ਟਕਸਾਲੀ ਦੇ ਵਿੱਚ ਊਈ ਜਾਂ ਉਫ, ਇਹ ਦੁੱਖ ਨੂੰ ਪ੍ਰਗਟ ਕਰਨ ਵਾਸਤੇ ਵਰਤੇ ਜਾਂਦੇ ਨੇਗੇ। ਸਾਡੇ ਮਾਲਵੇ ਦੇ ਵਿੱਚ ਓਹੋ ਵੀ ਵਰਤਿਆ ਜਾਂਦਾ, ਓਹੋ ਅਜਿਹਾ ਨਹੀਂ ਸੀ ਹੋਣਾ ਚਾਹੀਦਾ, ਹਨਾ। ਇਹਦਾ ਮਤਲਬ ਉਹਨੂੰ ਦੁੱਖ ਲੱਗਿਆ ਗਾ ਵਕਤੇ ਨੂੰ ਇਸ ਗੱਲ ਦਾ ਵੀ ਇਹ ਨਹੀਂ ਸੀ ਹੋਣਾ ਚਾਹੀਦਾ ਇਸ ਤਰ੍ਹਾਂ ਦਾ। ਇਸ ਕਰਕੇ ਨਾ ਉਸ ਦੁੱਖ ਨੂੰ ਪ੍ਰਗਟ ਕਰਨ ਵਾਸਤੇ ਕਿਹੜਾ ਸ਼ਬਦ ਬੋਲਿਆ ਉਹਨੇ? ਓਹੋ, ਹਾਏ ਰੱਬਾ ਕਿੰਨਾ ਮਾੜਾ ਕੀਤਾ। ਠੀਕ ਹੈ, ਹੁਣ ਰੱਬਾ ਸ਼ਬਦ ਇੱਥੇ ਵੀ ਆ ਗਿਆ ਤੇ ਇੱਥੇ ਵੀ ਆ ਗਿਆ। ਇਹ ਸਾਨੂੰ ਵਾਕ ਦੱਸਦਾ ਹੈਗਾ ਵੀ ਇਹਦੇ ਵਿੱਚ ਇਹ ਸ਼ੋਕਵਾਚਕ ਵਿਸਮਕ ਹੈ ਜਾਂ ਇੱਛਾਵਾਚਕ ਵਿਸਮਕ ਹੈ। ਹੇ ਰੱਬਾ ਤੋਂ ਭਾਵ ਹੋ ਗਿਆ ਉੱਥੇ ਉਹ ਆਪਣੀ ਕਿਸੇ ਇੱਛਾ ਨੂੰ ਪ੍ਰਗਟ ਕਰ ਰਿਹਾ ਹੈਗਾ। ਜਦੋਂ ਹਾਏ ਰੱਬਾ ਹੋ ਗਿਆ, ਹਾਏ ਨਿਕਲੀ ਅੰਦਰੋਂ, ਧਾ ਨਿਕਲਣ ਤੋਂ ਬਾਅਦ ਰੱਬਾ ਕਿਹਾ, it means ਇਹ ਕਿਸੇ ਦੁੱਖ ਦੀ ਘੜੀ ਦੇ ਵਿੱਚ ਵਰਤਿਆ ਗਿਆ, ਇਸ ਕਰਕੇ ਇਹ ਕੀ ਹੈ? ਸ਼ੋਕਵਾਚਕ ਵਿਸਮਕ। ਇਸ ਤੋਂ ਬਾਅਦ ਆ ਗਿਆ ਸੰਬੋਧਨੀ ਵਿਸਮਕ। ਕਿਸੇ ਨੂੰ ਸੰਬੋਧਨ ਕਰਨ ਭਾਵ ਬੁਲਾਉਣ ਲਈ ਵਰਤੇ ਗਏ ਸ਼ਬਦ, ਜਿਵੇਂ ਵੇ, ਨੀ, ਓਏ, ਓਏ ਮੁੰਡਿਆ, ਮੁੰਡਿਓ, ਨੀ ਕੁੜੀਓ, ਓਏ ਕਾਕਾ, ਅੜਿਆ, ਕੁੜੇ, ਬੀਬਾ, ਮਾਂ, ਬੇਟਾ, ਪੁੱਤਰ, ਕਿੰਨੇ ਹੀ ਇਹਦੇ ਵਿੱਚ ਸ਼ਬਦ ਆ ਸਕਦੇ ਨੇ। ਸਪਸ਼ਟ ਹੈ ਇਹਦੇ ਵਿੱਚ ਕਿਸੇ ਨੂੰ ਬੁਲਾਉਣ ਵਾਸਤੇ ਜਿਹੜੇ ਸ਼ਬਦ ਵਰਤੇ ਗਏ ਹੁੰਦੇ ਨੇ ਉਹ ਸੰਬੋਧਨੀ ਵਿਸਮਕ ਕਹਾਉਂਦੇ ਨੇ। ਸਤਿਕਾਰਵਾਚਕ ਵਿਸਮਕ, ਜਿਹੜੇ ਸ਼ਬਦ ਤੋਂ ਪਿਆਰ ਜਾਂ ਸਤਿਕਾਰ ਦੇ ਭਾਵ ਪ੍ਰਗਟ ਹੋਣ। ਪਾਤਰ ਸਾਹਿਬ ਦਾ ਇੱਕ ਬਹੁਤ ਸੋਹਣਾ ਸ਼ੇਅਰ ਹੈ, ਹਮੇਸ਼ਾ ਬਣਨਾ ਲੋਚਿਆ ਤੁਹਾਡੇ ਪਿਆਰ ਦੇ ਪਾਤਰ, ਕਦੇ ਨਾ ਸੋਚਿਆ ਕਿ ਆਓ ਬਣਦੇ ਜਾਂ ਆ ਬਣਦੇ। ਕਿਸੇ ਦੇ ਸਤਿਕਾਰ ਜਾਂ ਪਿਆਰ ਦੇ ਵਿੱਚ ਬੋਲੇ ਗਏ ਸ਼ਬਦ ਜਿਹੜੇ ਅਗਲੇ ਦੇ ਕਾਲਜੇ ਠੰਡ ਪਾਉਂਦੇ ਨੇਗੇ, ਉਹ ਕਹਾਉਂਦੇ ਨੇਗੇ ਸਤਿਕਾਰਵਾਚਕ ਵਿਸਮਕ। ਜਿਵੇਂ ਅਸੀਂ ਕਿਸੇ ਨੂੰ ਕਹਿ ਦਈਏ ਆਓ ਜੀ, ਜੀ ਆਇਆਂ ਨੂੰ, ਧੰਨ ਭਾਗ, ਜਾਂ ਕਹਿ ਲਈਏ ਤੁਹਾਡਾ ਸਵਾਗਤ ਹੈ ਜੀ। ਕਿਸੇ ਬੰਦੇ ਦਾ ਸਵਾਗਤ ਕਰਨ ਦੇ ਲਈ ਜਾਂ ਕਿਸੇ ਬੰਦੇ ਨੂੰ ਇਹ ਅਹਿਸਾਸ ਕਰਾਉਣ ਦੇ ਲਈ ਵੀ ਤੁਹਾਡਾ ਇੰਤਜ਼ਾਰ ਹੈ, ਤਾਂ ਉੱਥੇ ਇਹ ਵਰਤੇ ਜਾਂਦੇ ਨੇਗੇ ਸਤਿਕਾਰਵਾਚਕ ਵਿਸਮਕ। ਫਿਟਕਾਰਵਾਚਕ ਵਿਸਮਕ ਆ ਗਿਆ ਇਹਦੇ ਬਿਲਕੁਲ ਆਪੋਜ਼ਿਟ, ਫਿਟਕਾਰਵਾਚਕ ਵਿਸਮਕ। ਫਿਟਕਾਰ ਕਿਹਾ ਜਾਂਦਾ ਹੈਗਾ ਕਿਸੇ ਨੂੰ ਮਾੜਾ ਬੋਲਣਾ ਜਾਂ ਲਾਹਨਤ ਪਾਉਣੀ, ਉਸ ਤੋਂ ਬਣਿਆ ਹੋਇਆ ਵਿਸਮਕ ਹੈ। ਜਿਹੜੇ ਸ਼ਬਦਾਂ ਤੋਂ ਫਿਟਕਾਰ ਜਾਂ ਲਾਹਨਤ ਦੇ ਭਾਵ ਪ੍ਰਗਟ ਹੋਣ, ਜਿਵੇਂ ਫਿਟੇ ਮੂੰਹ, ਜਿਵੇਂ ਅਸੀਂ ਕਹਿ ਦਈਏ ਥੋੜ੍ਹੀ ਜਿਹੀ ਕੈਜੂਅਲ ਲੈਂਗੁਏਜ ਹੈਗੀ ਇਹ, ਆਮ ਮਿਆਰ ਤੋਂ ਡਿੱਗੀ ਹੋਈ ਲੈਂਗੁਏਜ ਮੰਨੀ ਜਾਂਦੀ ਹੈ ਇਹ, ਜਿਹਦੇ ਵਿੱਚ ਜਿਵੇਂ ਅਸੀਂ ਕਹਿ ਦਈਏ ਅਪਭਾਸ਼ਾ ਦੇ ਵਿੱਚ ਵੀ, ਸਲੈਂਗ ਦੇ ਵਿੱਚ ਵੀ ਰੱਖੇ ਜਾਂਦੇ ਨੇ ਇਹ ਸ਼ਬਦ। ਫਿਟੇ ਮੂੰਹ, ਤੁਹਾਡੇ ਤੋਂ ਇਹੀ ਆਸ ਸੀ। ਦੁਰ ਫਿਟੇ ਮੂੰਹ, ਤੁਸੀਂ ਇਹ ਕੀ ਕੀਤਾ। ਲੱਖ ਲਾਹਨਤ, ਤੁਸੀਂ ਸਾਡੇ ਪਰਿਵਾਰ ਨਾਲ ਬਹੁਤ ਬੁਰਾ ਕੀਤਾ। ਤੇਰਾ ਬੇੜਾ ਬਹਿ ਜਾਏ, ਤੂੰ ਇੱਕ ਫਕੀਰ ਨੂੰ ਬਹੁਤ ਮੰਦਾ ਬੋਲਿਆ ਹੈ। ਤੇਰਾ ਕੱਖ ਨਾ ਰਹੇ, ਤੂੰ ਲੋਕਾਂ ਦੀ ਬੁਰਾਈ ਕਰਦਾ ਹੈ। ਇਸ ਕਰਕੇ ਜਿਹੜੇ ਕਿਸੇ ਨੂੰ ਭੰਡਣ ਵਾਸਤੇ, ਕਿਸੇ ਨੂੰ ਲਾਹਨਤ ਪਾਉਣ ਵਾਸਤੇ ਜਿਹੜੇ ਕਿਸੇ ਵਿਅਕਤੀ ਦੇ ਮੂੰਹੋਂ ਸੁਭਾਵਿਕ ਹੀ ਸ਼ਬਦ ਨਿਕਲਦੇ ਨੇਗੇ, ਇੱਕ ਤਰ੍ਹਾਂ ਦੀ ਇਹ ਗਾਲ ਦੀ ਪੱਧਰ ਤੱਕ ਪਹੁੰਚ ਜਾਂਦੇ ਨੇਗੇ, ਠੀਕ ਹੈ। ਇਸ ਲਈ ਇਹ ਕਹਾਉਂਦੇ ਨੇਗੇ ਫਿਟਕਾਰਵਾਚਕ ਵਿਸਮਿਕ। ਅਗਲੀ ਵਿਸਮਕ ਦੀ ਕਿਸਮ ਆ ਗਈ ਦੋਸਤੋ ਅਸੀਸਵਾਚਕ ਵਿਸਮਿਕ। ਜਿਹੜੇ ਸ਼ਬਦਾਂ ਤੋਂ ਅਸੀਸ ਦਾ ਜਾਂ ਦੁਆ ਦੇ ਭਾਵ ਪ੍ਰਗਟ ਹੋਣ, ਅਸੀਸਵਾਚਕ ਵਿਸਮਿਕ ਕਹਾਉਂਦੇ ਹਨ। ਜਿਉਂਦਾ ਰਹਿ, ਵਧੇ ਫੁੱਲੇ, ਖੁਸ਼ ਰਹੇ, ਬੁੱਢ ਸੁਹਾਗਣ ਹੋਵੇਂ, ਸਾਈਂ ਜੀਵੇ। ਬੁੱਢ ਸੁਹਾਗਣ ਹੋਵੇਂ ਭਾਵ ਤੇਰਾ ਪਤੀ ਤੇਰੇ ਬੁਢਾਪੇ ਤੱਕ ਜਿਉਂਦਾ ਰਹੇ, ਉਮਰਾਂ ਮਾਣੇ, ਜਵਾਨੀਆਂ ਮਾਣੇ। ਇਸ ਤਰ੍ਹਾਂ ਦੀਆਂ ਅਸੀਸਾਂ ਇਹਦੇ ਵਿੱਚ ਰੱਖੀਆਂ ਜਾਂਦੀਆਂ ਨੇ, ਜਿਹੜੀਆਂ ਕਿਸੇ ਗੱਲ ਕਰਨ ਤੋਂ ਪਹਿਲਾਂ ਕਿਸੇ ਅਸੀਸ ਵਜੋਂ ਕੋਈ ਵਕਤਾ ਜਿਹੜੇ ਸ਼ਬਦ ਬੋਲਦਾ ਹੈਗਾ, ਉਹ ਅਸੀਸਵਾਚਕ ਵਿਸਮਿਕ ਕਹਾਉਂਦੇ ਨੇਗੇ। ਇਹਨਾਂ ਦੀ ਕੋਈ ਤੋੜ ਨਹੀਂ ਹੈਗਾ ਦਾ ਪੰਜਾਬੀ ਭਾਸ਼ਾ ਦੇ ਵਿੱਚ। ਜੇ ਮਨੁੱਖ ਦੇ ਅੰਦਰ ਨੇਕੀ ਹੋਵੇ ਤਾਂ ਇਹਨਾਂ ਦਾ ਕੋਈ ਤੋੜਾ ਨਹੀਂ, ਤੇ ਜੇ ਮਨੁੱਖ ਦੇ ਅੰਦਰ ਬਦੀ ਹੋਵੇ ਤਾਂ ਫਟਕਾਰਵਾਚਕ ਵਿਸਮਿਕ ਦਾ ਕੋਈ ਤੋੜਾ ਨਹੀਂ। ਜਿਵੇਂ ਉਹ ਇੱਕ ਸੁਖਵਿੰਦਰ ਅਮਰਥ ਹੋਰਾਂ ਦਾ ਬਹੁਤ ਖੂਬਸੂਰਤ ਸ਼ੇਅਰ ਹੈ, ਕੌਣ ਕਿਸੇ ਦਾ ਮਾਣ ਵਧਾਉਂਦਾ ਕਹਿ ਕੇ ਮੱਲਾ ਸ਼ੇਰਾ, ਇੱਥੇ ਹਰ ਇੱਕ ਪੱਥਰ ਪਰਖੇ ਹਰ ਇੱਕ ਫੁੱਲ ਦਾ ਜੇਰਾ। ਇਸ ਕਰਕੇ ਅਸੀਸਵਾਚਕ ਵਿਸਮਿਕ ਤੇ ਫਿਟਕਾਰਵਾਚਕ ਵਿਸਮਿਕ ਦੇ ਬਾਰੇ ਚ ਅਨੇਕ ਸ਼ਬਦ ਹੋ ਸਕਦੇ ਨੇ। ਉਹ ਸ਼ਬਦ ਆਪ ਹੀ ਸਿਰ ਚੜ੍ਹ ਕੇ ਬੋਲਦੇ ਹੁੰਦੇ ਨੇ ਕਿ ਮੇਰੇ ਰਾਹੀਂ ਅਸੀਸ ਦਿੱਤੀ ਜਾ ਰਹੀ ਹੈ ਜਾਂ ਫਟਕਾਰ ਪਾਈ ਜਾ ਰਹੀ ਹੈ। ਅੱਗੇ ਆ ਗਿਆ ਸੂਚਨਾਵਾਚਕ ਵਿਸਮਿਕ। ਜਿਹੜੇ ਸ਼ਬਦ ਸੂਚਨਾ ਦੇਣ ਜਾਂ ਸੂਚਨਾ ਕਰਨ ਤੋਂ ਪਹਿਲਾਂ ਵਰਤੇ ਜਾਣ, ਸੂਚਨਾਵਾਚਕ ਵਿਸਮਿਕ ਕਹਾਉਂਦੇ ਹਨ। ਜਿਵੇਂ ਅਸੀਂ ਕਹਤਾ ਠਹਿਰੋ ਜ਼ਰਾ, ਇਸ ਤੋਂ ਬਾਅਦ ਕੋਈ ਵਾਕ ਆ ਗਿਆ, ਜਿਵੇਂ ਕਹਤਾ ਠਹਿਰੋ ਜ਼ਰਾ, ਅੱਗੇ ਸੜਕ ਤੰਗ ਹੈ, ਠਹਿਰੋ ਜ਼ਰਾ, ਅੱਗੇ ਪੁਲ ਦਾ ਕਾਰਜ ਚੱਲ ਰਿਹਾ ਹੈ। ਤਾਂ ਜਿਹੜੇ ਇਹ ਪਿਛਲੇ ਸ਼ਬਦ ਨੇਗੇ, ਅੱਗੇ ਪੁਲ ਦਾ ਕਾਰਜ ਚੱਲ ਰਿਹਾ ਹੈ, ਅੱਗੇ ਪੁਲ ਤੰਗ ਹੈ, ਇਹ ਸੜਕ ਦੇ ਉੱਪਰ ਦਿੱਤੀ ਇੱਕ ਜਾਣਕਾਰੀ ਹੈ, ਸੂਚਨਾ ਹੈ। ਉਹ ਸੂਚਨਾ ਨੂੰ ਦੇਣ ਤੋਂ ਪਹਿਲਾਂ ਇਹ ਸ਼ਬਦ ਬੋਲੇ ਜਾਂਦੇ ਨੇ, ਠਹਿਰੋ ਜ਼ਰਾ, ਸੁਣੋ ਜੀ, ਖਬਰਦਾਰ, ਜਾਗਦੇ ਰਹੋ, ਹਟੋ ਜੀ, ਵੇਖੀ, ਬਚੀ, ਹੁਸ਼ਿਆਰ ਰਹੋ, ਤਾਂ ਕਿ ਉਹ ਸੂਚਨਾ ਵਿਅਕਤੀ ਗੌਰ ਨਾਲ ਸੁਣ ਸਕੇ। ਉਹ ਸੂਚਨਾ ਤੋਂ ਪਹਿਲਾਂ ਇਹ ਬੋਲੇ ਗਏ ਸ਼ਬਦ ਕਿਸੇ ਵਿਅਕਤੀ ਦਾ ਧਿਆਨ ਆਪਣੇ ਵੱਲ ਖਿੱਚ ਲੈਣ। ਉਹਨੂੰ ਪਤਾ ਲੱਗ ਜਾਂਦਾ ਹੈ ਵੀ ਇਹਨਾਂ ਸ਼ਬਦਾਂ ਤੋਂ ਬਾਅਦ ਕੋਈ ਬਹੁਤ ਇੰਪੋਰਟੈਂਟ ਸੂਚਨਾ ਦਿੱਤੀ ਗਈ ਹੈ, ਉਹਦੇ ਵਾਸਤੇ ਇਹ ਸ਼ਬਦ ਵਰਤੇ ਜਾਂਦੇ ਨੇ। ਜਿਵੇਂ ਅਸੀਂ ਕਹਿਤਾ, ਵੇਖੀਂ ਅੱਗੇ ਟੋਆ ਹੈ, ਡਿੱਗ ਨਾ ਪਵੀਂ, ਬਚੀਂ ਅੱਗੇ ਮਾਰ ਹੰਡਾਇਆ ਬਲਦ ਆ ਰਿਹਾ ਹੈ, ਹੁਸ਼ਿਆਰ ਰਹੋ ਅੱਜ ਕੱਲ੍ਹ ਚੋਰੀਆਂ ਜ਼ਿਆਦਾ ਹੋ ਰਹੀਆਂ ਹਨ। ਤਾਂ ਇਸ ਕਰਕੇ ਇਹ ਸਾਰੇ ਹੀ ਸ਼ਬਦ ਨੇਗੇ ਜਿਹੜੇ ਇਹ ਆਉਣ ਤੋਂ ਬਾਅਦ ਇੱਕ ਸੂਚਨਾ ਪ੍ਰਗਟ ਕੀਤੀ ਜਾਂਦੀ ਹੈ, ਇਸ ਕਰਕੇ ਇਹ ਕਹਾਉਂਦੇ ਨੇਗੇ ਸੂਚਨਾਵਾਚਕ ਵਿਸਮਕ। ਇਹਨਾਂ ਦੇ ਵਿੱਚੋਂ ਦੋਸਤੋ ਜਿਹੜੀਆਂ ਆਪਾਂ ਵਿਸਮਕ ਦੀਆਂ ਕਿਸਮਾਂ ਕੀਤੀਆਂ ਨੇ, ਇਹਦੇ ਵਿੱਚੋਂ ਕਈ ਚੀਜ਼ਾਂ ਜਿਵੇਂ ਸੂਚਨਾਵਾਚਕ ਵਿਸਮਕ ਹੈ ਇਹ, ਜਾਂ ਫਿਰ ਇਹ ਸੰਬੋਧਨੀ ਵਿਸਮਕ ਹੈ, ਜਾਂ ਫਿਰ ਇਹ ਅਸੀਸਵਾਚਕ ਹੈ, ਜਾਂ ਫਿਰ ਇਹ ਫਟਕਾਰਵਾਚਕ ਹੈ, ਇਹਨਾਂ ਦੇ ਵਿੱਚ ਥੋੜ੍ਹੀ ਥੋੜ੍ਹੀ ਕਈ ਵਾਰੀ ਉਲਝਣ ਪੈਦਾ ਹੋ ਜਾਂਦੀ ਹੁੰਦੀ ਹੈ ਤੇ ਉਸ ਨੂੰ ਸਪਸ਼ਟ ਕਰਨ ਵਾਸਤੇ ਅਸੀਂ ਇੱਕ ਸਿਸਟਮ ਬਣਾਇਆ ਹੋਇਆ ਹੈਗਾ। ਥਿਉਰੀ ਤੋਂ ਬਾਅਦ ਅਗਲੀ ਕਲਾਸ ਅਸੀਂ ਰੱਖ ਦਿਆਂਗੇ MCQs ਦੀ, ਤੇ ਅਗਲੀ ਕਲਾਸ ਸਾਡੀ ਜਿਹੜੀ ਹੈਗੀ ਉਹ ਵਿਸਮਕ ਦੇ ਨਾਲ ਸੰਬੰਧਿਤ MCQs ਦੀ ਹੋਊਗੀ। ਤੇ ਸਾਡੀ ਆਡੀਅੰਸ ਨੂੰ ਬੇਨਤੀ ਹੈ ਕਿ ਸਾਡੀ ਅਗਲੀ ਕਲਾਸ ਦੇ ਤੱਕ ਸਾਡੇ ਨਾਲ ਬਣੇ ਰਹੋ। ਤੁਹਾਡਾ ਬਹੁਤ ਬਹੁਤ ਧੰਨਵਾਦ।